ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੈਸਿਆਂ ਦੀ ਬਰਕਤ ਦੀ। ਹਰ ਘਰ ਬੰਦਾ ਅੱਜ ਕੱਲ੍ਹ ਦੁਖੀ ਹੈ ਕਿ ਅਸੀਂ ਕੰਮ ਬਹੁਤ ਕਰਦੇ ਹਾਂ, ਫਿਰ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਰੋਟੀ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਇਸ ਵੀਡੀਓ ਨੂੰ ਮੇਰੀਆਂ ਭੈਣਾਂ ਜ਼ਰੂਰ ਗੌਰ ਦੇ ਨਾਲ ਸੁਣ ਲੈਣ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਇੱਕ ਜੁਗਤੀ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਜੁਗਤੀ ਨੂੰ ਅਪਣਾ ਕੇ ਤੁਹਾਨੂੰ ਬਹੁਤ ਜ਼ਿਆਦਾ ਲਾਭ ਪ੍ਰਾਪਤ ਹੋਵੇਗਾ। ਇਸ ਲਈ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਨਾ ਅਤੇ ਸਮਝਣਾ। ਸਾਧ ਸੰਗਤ ਜੀ, ਸਾਡੀਆਂ ਔਰਤਾਂ ਨੂੰ ਹਰ ਵਕਤ ਇੱਕੋ ਟੈਨਸ਼ਨ ਹੁੰਦੀ ਹੈ ਕਿ ਸਾਡਾ ਘਰ ਪਰਿਵਾਰ ਤੰਦਰੁਸਤ ਰਹੇ, ਸਾਡੇ ਘਰ ਪਰਿਵਾਰ ਤਰੱਕੀ ਰਹੇ, ਅੱਗੇ ਵਧੇ, ਖੁਸ਼ ਰਹੇ ਅਤੇ ਉਹ ਆਪਣੇ ਘਰ ਪਰਿਵਾਰ ਦੇ ਲਈ ਹਰ ਤਰ੍ਹਾਂ ਦਾ ਯਤਨ ਕਰਦੀਆਂ ਹਨ। ਮੇਰੀਆਂ ਭੈਣਾਂ ਆਪਣੇ ਘਰ ਪਰਿਵਾਰ ਦੀ ਖੁਸ਼ੀ ਦੇ ਲਈ, ਤੰਦਰੁਸਤੀ, ਤਰੱਕੀ ਦੇ ਲਈ ਜੋ ਵੀ ਯਤਨ ਕਰਦੀਆਂ ਹਨ ਜਾਂ ਕੋਸ਼ਿਸ਼ ਸੰਗਤ ਜੀ ਕਰਦੀਆਂ ਹਨ, ਉਹ ਯਤਨ ਉਹ ਹੁੰਦੇ ਹਨ ਜੋ ਉਹਨਾਂ ਨੇ ਆਪਣੇ ਆਸ-ਪਾਸ ਤੋਂ ਸੁਣੇ ਹੁੰਦੇ ਹਨ। ਕਈ ਵਾਰ ਉਸ ਕੰਮ ਕਰਨ ਦੇ ਫਾਇਦੇ ਜਾਂ ਨੁਕਸਾਨ ਬਾਰੇ ਉਹਨਾਂ ਨੂੰ ਨਹੀਂ ਪਤਾ ਹੁੰਦਾ, ਪਰ ਫਿਰ ਵੀ ਉਹ ਕਰਦੀਆਂ ਨੇ ਤੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਇੰਜ ਕਰਨ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ, ਤੰਦਰੁਸਤੀ ਰਹਿੰਦੀ ਹੈ, ਖੁਸ਼ੀ ਆਉਂਦੀ ਹੈ ਤੇ ਉਹ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਹਨ। ਸਾਧ ਸੰਗਤ ਜੀ, ਇਸੇ ਤਰ੍ਹਾਂ ਕਈ ਭੈਣਾਂ ਆਪਣੇ ਘਰ ਦੇ ਵਿੱਚ ਜਦੋਂ ਪ੍ਰਸ਼ਾਦਾ ਤਿਆਰ ਕਰਦੀਆਂ ਹਨ ਜਾਂ ਰੋਟੀ ਬਣਾਉਂਦੀਆਂ ਨੇ ਤੇ ਉਹ ਰੋਟੀ ਬਣਾਉਣ ਤੋਂ ਬਾਅਦ ਜਾਂ ਪਹਿਲਾਂ ਉਹ ਆਪਣੇ ਤਵੇ ਦੇ ਉੱਪਰ ਨਮਕ ਪਾਉਂਦੀਆਂ ਨੇ। ਉਹਨਾਂ ਨੂੰ ਲੱਗਦਾ ਹੈ ਕਿ ਇੰਜ ਕਰਨ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ। ਜਾਂ ਕਈ ਭੈਣਾਂ ਜਦੋਂ ਪਹਿਲੀ ਰੋਟੀ ਤਵੇ 'ਤੇ ਪਾਉਂਦੀਆਂ ਹਨ ਤਾਂ ਉਹਨੂੰ ਤੇਲ ਦੇ ਨਾਲ ਜਾਂ ਘਿਓ ਦੇ ਨਾਲ ਚੋਪੜ ਲੈਂਦੀਆਂ ਨੇ ਤੇ ਉਹ ਚੋਪੜੀ ਹੋਈ ਰੋਟੀ ਕਿਸੇ ਨਾ ਕਿਸੇ ਪਸ਼ੂ ਜਾਂ ਪੰਛੀ ਨੂੰ ਖਵਾ ਦਿੰਦੀਆਂ ਨੇ। ਕਈ ਭੈਣਾਂ ਗਾਂ ਨੂੰ ਰੋਟੀ ਪਾਉਂਦੀਆਂ ਨੇ, ਕਈ ਕੁੱਤੇ ਨੂੰ ਪਾਉਂਦੀਆਂ ਨੇ, ਕਈ ਪੰਛੀਆਂ ਨੂੰ ਰੋਟੀ ਪਾਉਂਦੀਆਂ ਨੇ ਤੇ ਕਈ ਕਰਦੀਆਂ ਨੇ ਕਿ ਇੱਕੋ ਰੋਟੀ ਦੇ ਚਾਰ ਟੁਕੜੇ ਕਰਕੇ ਉਹ ਚਾਰੇ ਟੁਕੜੇ ਵੱਖ-ਵੱਖ ਪਸ਼ੂ ਪੰਛੀਆਂ ਨੂੰ ਖਵਾ ਦਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਦੱਸਿਆ ਗਿਆ ਹੁੰਦਾ ਹੈ ਕਿ ਇੰਜ ਕਰਨ ਦੇ ਨਾਲ ਘਰ ਦੇ ਵਿੱਚ ਬਰਕਤ ਆਉਂਦੀ ਹੈ, ਘਰ ਪਰਿਵਾਰ ਤਰੱਕੀ ਵੱਲ ਜਾਂਦਾ ਹੈ ਅਤੇ ਇਹ ਕੰਮ ਕਰਨਾ ਗਲਤ ਨਹੀਂ, ਇਹ ਬਹੁਤ ਚੰਗੀ ਆਦਤ ਹੈ। ਸਾਨੂੰ ਬਿਨਾਂ ਸਵਾਰਥ ਤੋਂ ਕਿਸੇ ਵੀ ਜੀਵ ਨੂੰ, ਜੰਤੂ ਨੂੰ ਰੋਟੀ ਪਾ ਦੇਣੀ ਚਾਹੀਦੀ ਹੈ। ਜੀਵ ਜੰਤੂਆਂ ਦੀ ਸੇਵਾ ਕਰਨੀ ਇਹ ਸਾਡਾ ਚੰਗਾ ਕਰਮ ਹੈ।
ਪਰ ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਵਹਿਮਾਂ ਭਰਮਾਂ ਦੇ ਨਾਲ ਨਹੀਂ ਜੋੜਨਾ। ਜਿਵੇਂ ਕਿ ਕਈ ਲੋਕ ਕਹਿ ਦਿੰਦੇ ਹਨ ਕਿ ਜੇਕਰ ਅਸੀਂ ਕੁੱਤੇ ਨੂੰ ਰੋਟੀ ਪਾਉਂਦੇ ਹਾਂ ਤਾਂ ਸਾਡੀ ਕਿਸਮਤ ਬਦਲ ਜਾਂਦੀ ਹੈ, ਸਾਡੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਜਾਂ ਫਿਰ ਬੀਬੀਆਂ ਤਵੇ ਉੱਪਰ ਨਮਕ ਪਾਉਂਦੀਆਂ ਨੇ ਜਾਂ ਤਵੇ ਤੇ ਪਾਈ ਪਹਿਲੀ ਰੋਟੀ ਨੂੰ ਘਿਓ ਜਾਂ ਤੇਲ ਨਾਲ ਚੋਪੜਦੀਆਂ ਨੇ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇੰਝ ਕਰਨ ਨਾਲ ਸਾਡੇ ਘਰ ਪੈਸਾ ਆਵੇਗਾ। ਸਾਧ ਸੰਗਤ ਜੀ, ਇੱਥੇ ਇੱਕ ਗੱਲ ਜ਼ਰੂਰ ਸਮਝ ਲਓ ਕਿ ਪੈਸਾ ਆਉਂਦਾ ਮਿਹਨਤ ਦੇ ਨਾਲ ਹੈ ਅਤੇ ਬਰਕਤ ਰਹਿਣੀ ਹੈ ਘਰ ਦੇ ਜੀਆਂ ਦੀ ਸਮਝਦਾਰੀ ਦੇ ਨਾਲ। ਇਸ ਕਰਕੇ ਇਸ ਕੰਮ ਨੂੰ ਵਹਿਮ ਭਰਮ ਦੇ ਨਾਲ ਨਹੀਂ ਜੋੜਨਾ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਉਸ ਜੁਗਤੀ ਬਾਰੇ ਗੱਲ ਕਰਨੀ ਹੈ ਜਿਸ ਜੁਗਤ ਨੂੰ ਅਪਣਾ ਕੇ ਸਾਡੇ ਮਨ ਦਾ ਕਾਲਾਪਣ, ਸਾਡੇ ਮਨ ਦਾ ਗੁੱਸਾ, ਸਾਡੇ ਸਰੀਰ ਦਾ ਆਲਸ ਖਤਮ ਹੁੰਦਾ ਹੈ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਭੈਣ ਵੱਲੋਂ ਸੁਣਾਈ ਗਈ ਹੱਡ ਬੀਤੀ ਸਾਂਝੀ ਕਰਨ ਜਾ ਰਹੀ ਹਾਂ। ਇਸ ਨੂੰ ਧਿਆਨ ਦੇ ਨਾਲ ਤੁਸੀਂ ਜ਼ਰੂਰ ਸੁਣਨਾ। ਉਹ ਭੈਣ ਦੱਸਦੀ ਹੈ ਕਿ ਅਸੀਂ ਘਰ ਦੇ ਵਿੱਚ ਤਿੰਨ ਜੀਅ ਹਾਂ, ਪਤੀ, ਪਤਨੀ ਤੇ ਆਪਣਾ ਇੱਕ ਬੱਚਾ ਬੇਟਾ। ਸੋ ਕਹਿੰਦੀ ਕਿ ਮੇਰਾ ਬੇਟਾ ਪਲੱਸ 2 ਦੇ ਵਿੱਚ ਪੜ੍ਹਦਾ ਹੈ। ਉਹ ਤਿੰਨ ਜੀਅ ਤੇ ਉਹਨਾਂ ਤਿੰਨਾਂ ਜੀਆਂ ਦੀ ਆਪਸ ਦੇ ਵਿੱਚ ਨਹੀਂ ਬਣਦੀ ਤੇ ਉਹ ਤਿੰਨੋਂ ਅਲੱਗ-ਅਲੱਗ ਰਹਿੰਦੇ ਨੇ। ਉਹ ਜਿੰਨਾ ਕੁ ਸਮਾਂ ਇਕੱਠੇ ਬੈਠਦੇ ਨੇ, ਉਹ ਇੱਕ ਦੂਜੇ ਦੇ ਨਾਲ ਨਹੀਂ ਬੋਲਦੇ। ਉਹ ਕਹਿੰਦੀ ਕਿ ਮੈਂ ਕਈ ਵਾਰ ਇਹ ਗੱਲ ਸੋਚਣੀ ਕਿ ਅਸੀਂ ਤਾਂ ਤਿੰਨ ਹੀ ਜੀਅ ਹਾਂ, ਤਾਂ ਵੀ ਸਾਡੀ ਆਪਸ ਦੇ ਵਿੱਚ ਨਹੀਂ ਬਣਦੀ। ਜੇ ਸਾਡੇ ਘਰ ਪਰਿਵਾਰ ਦੇ ਵਿੱਚ ਚਾਰ ਜੀਅ ਹੋਰ ਹੁੰਦੇ ਤੇ ਇਸ ਹਿਸਾਬ ਦੇ ਨਾਲ ਅਸੀਂ ਲੜ ਲੜ ਹੀ ਮਰ ਜਾਂਦੇ। ਕਹਿੰਦੀ ਕਿ ਇੱਕ ਦਿਨ ਇਸੇ ਤਰ੍ਹਾਂ ਬੜੀ ਚਿੰਤਾ ਦੇ ਵਿੱਚ ਮੈਂ ਬੈਠੀ ਸਾਂ ਕਿ ਸਾਡੇ ਨਾਲ ਇੰਝ ਕਿਉਂ ਹੁੰਦਾ, ਕਿਸੇ ਨੂੰ ਪੁੱਛਾਂ ਕਿ ਅਚਾਨਕ ਗੁੱਸਾ ਕਿਵੇਂ ਆ ਜਾਂਦਾ ਹੈ, ਅਚਾਨਕ ਹੀ ਸਾਡੇ ਘਰ ਦੇ ਵਿੱਚ ਤਿੰਨਾਂ ਦੇ ਵਿੱਚ ਕਲੇਸ਼ ਕਿਉਂ ਪੈ ਜਾਂਦਾ ਹੈ। ਪਰ ਕਹਿੰਦੀ ਕਿ ਨਾਲ ਹੀ ਨਾਲ ਮਨ ਦੇ ਵਿੱਚ ਦੂਜਾ ਖਿਆਲ ਵੀ ਆ ਗਿਆ ਕਿ ਨਹੀਂ ਮਨਾ, ਗੁਰੂ ਘਰੇ ਜਾਂਦੀ ਹਾਂ, ਗੁਰਬਾਣੀ ਦਾ ਪਾਠ ਕਰਦੀ ਹਾਂ, ਇਹੋ ਜਿਹੇ ਕੰਮਾਂ ਦੇ ਵਿੱਚ ਨਹੀਂ ਪੈਣਾ। ਉਹ ਕਹਿੰਦੀ ਕਿ ਗੁਰਬਾਣੀ ਸਿਮਰਨ ਸੁਣੀ ਜਾਂਦੀ ਹਾਂ, katha vichar ਮੋਬਾਈਲ 'ਤੇ ਸੁਣਦੀ ਹਾਂ, ਤਾਂ ਇਸ ਕਰਕੇ ਇਸ ਕੰਮ ਵੱਲ ਨਹੀਂ ਗਏ। ਕਹਿੰਦੀ ਕਿ ਜੈਸਾ ਤਨ ਵੈਸਾ ਮਨ। ਇੱਕ ਦਿਨ ਮੇਰੇ ਮਨ ਦੇ ਵਿੱਚ ਆਈ, ਕਿਉਂ ਨਾ ਅੱਜ ਇਹ ਗੱਲ ਅਜਮਾ ਕੇ ਹੀ ਦੇਖ ਲਵਾਂ ਕਿ ਜੈਸਾ ਅੰਨ ਤੈਸਾ ਮਨ। ਜਿਵੇਂ ਕਿ ਦੱਸਦੇ ਨੇ ਕਿ ਭੋਜਨ ਬਣਾਉਂਦਿਆਂ ਹੋਇਆਂ ਪਾਠ ਕਰਨਾ ਜਾਂ ਸੌਂਦਿਆਂ ਹੋਇਆਂ ਭੋਜਨ ਤਿਆਰ ਕਰਨਾ, ਤੇ ਮੈਂ ਵੀ ਇਹ ਗੱਲ ਅਜਮਾ ਕੇ ਦੇਖਣੀ ਹੈ, ਭਾਵੇਂ ਜੋ ਮਰਜ਼ੀ ਹੋਵੇ। ਕਹਿੰਦੇ ਕਿ ਪਤੀ ਨੇ ਵੀ ਦਫ਼ਤਰ ਜਾਣਾ ਹੁੰਦਾ ਸੀ, ਬੇਟਾ ਵੀ ਸਕੂਲ ਜਾਂਦਾ ਸੀ। ਮੈਂ ਇਸ ਕਰਕੇ ਜਲਦੀ ਉੱਠ ਜਾਂਦੀ ਸੀ ਤੇ ਉੱਠਦਿਆਂ ਸਾਰ ਪਾਠ ਕਰਨਾ ਤੇ ਅਰਦਾਸ ਬੇਨਤੀ ਕਰਕੇ ਘਰ ਦੇ ਕੰਮਕਾਰ ਕਰਨ ਲੱਗ ਪੈਣਾ। ਤੇ ਕੁਝ ਦਿਨ ਤੋਂ ਮੈਂ ਥੋੜ੍ਹਾ ਨਿਯਮ ਚੇਂਜ ਕਰ ਦਿੱਤਾ ਕਿ ਇਸ਼ਨਾਨ ਕਰਕੇ japji sahib ਜੀ ਦਾ ਪਾਠ ਕਰਨਾ, ਨਾਲ chupai sahib ਜੀ ਦੀ ਬਾਣੀ ਪੜ੍ਹਨੀ ਤੇ ਨਾਲ 6 ਪੌੜੀਆਂ ਆਨੰਦ ਸਾਹਿਬ ਜੀ ਦੀਆਂ ਦਾ ਜਾਪ ਕਰਨਾ। ਜਦੋਂ ਹੀ ਗੁਰਬਾਣੀ ਦਾ ਪਾਠ ਕਰਨਾ ਤੇ ਕੋਲ ਜਲ ਰੱਖ ਲੈਣਾ, ਕੋਲ ਜਲ ਰੱਖ ਕੇ ਉੱਚੀ ਬੋਲ ਕੇ ਗੁਰਬਾਣੀ ਦਾ ਪਾਠ ਕਰਨਾ ਤੇ ਅਰਦਾਸ ਕਰਨ ਤੋਂ ਬਾਅਦ ਉਹ ਜਿਹੜਾ ਇੱਕ ਗਿਲਾਸ ਜਲ ਦਾ ਰੱਖਿਆ ਹੋਣਾ, ਉਹਦੀ ਪਹਿਲਾਂ ਮੈਂ ਚਾਹ ਬਣਾਉਣੀ ਤੇ ਥੋੜ੍ਹੇ ਜਿਹੇ ਜਲ ਦੇ ਨਾਲ ਮੈਂ ਆਟਾ ਗੁੰਨ ਲੈਣਾ ਤੇ ਆਟਾ ਗੁੰਨਣ ਲੱਗਿਆ ਮੋਬਾਈਲ ਉੱਪਰ ਗੁਰਬਾਣੀ ਦਾ ਪਾਠ ਲਗਾ ਲੈਣਾ ਤੇ ਗੁਰਬਾਣੀ ਮੋਬਾਈਲ 'ਤੇ ਸੁਣਦਿਆਂ ਸੁਣਦਿਆਂ ਆਪਣੇ ਘਰ ਦੇ ਕੰਮ ਕਾਰ ਕਰਨੇ। ਤਾਂ ਕਹਿੰਦੀ ਕਿ ਓਨੇ ਦੇਰ ਤੱਕ ਮੇਰੇ ਪਤੀ ਨੇ ਵੀ ਉੱਠ ਜਾਣਾ ਤੇ ਮੇਰੇ ਪਤੀ ਥਾਇਰਾਇਡ ਦੇ ਮਰੀਜ਼ ਸਨ, ਤਾਂ ਉਹਨਾਂ ਸਵੇਰੇ ਉੱਠ ਕੇ ਦਵਾਈ ਖਾਣੀ ਤੇ ਦਵਾਈ ਦੇ ਲਈ ਵੀ ਮੈਂ ਜਲ ਦੇ ਦੇਣਾ ਤੇ ਬਾਕੀ ਜੇ ਥੋੜ੍ਹਾ ਬਹੁਤ ਜਲ ਬਚਣਾ ਉਹ ਬੱਚੇ ਨੂੰ ਦੇ ਦੇਣਾ। ਉਹ ਕਹਿੰਦੀ ਕਿ ਪਹਿਲੇ ਆਪਣੇ ਪਤੀ ਤੇ ਬੱਚੇ ਨੂੰ ਚਾਹ ਚਾਹ 'ਚ ਹੀ ਜਲ ਛਕਾਉਣ ਦੀ ਕੋਸ਼ਿਸ਼ ਕਰਨੀ ਤੇ ਫਿਰ ਜੋ ਬਚਦਾ ਫਿਰ ਮੈਂ ਆਪ ਛਕ ਲੈਂਦੀ ਸੀ। ਕਹਿੰਦੀ ਕਿ ਮੈਂ ਇਸੇ ਤਰ੍ਹਾਂ ਕਰਨਾ ਕਿ ਮੇਰਾ ਸਾਰਾ ਦਿਨ ਕੰਮਕਾਰ ਕਰਦੇ ਸਮੇਂ ਗੁਰੂ ਰਾਮਦਾਸ ਜੀ ਦਾ ਸਿਮਰਨ ਮੋਬਾਈਲ 'ਤੇ ਲਗਾ ਦੇਣਾ। ਕਹਿੰਦੀ ਕਿ ਜਦੋਂ ਪਾਠ ਕਰਦੀ ਫਿਰ ਵੀ ਮਨ ਕਈ ਵਾਰ ਭਟਕ ਜਾਂਦਾ ਸੀ ਤੇ ਇਸੇ ਤਰ੍ਹਾਂ ਮੋਬਾਈਲ 'ਤੇ ਲਗਾਉਣਾ ਨਾਲ ਮੇਰਾ ਮਨ ਨਹੀਂ ਭਟਕਦਾ। ਕਹਿੰਦੀ ਕਿ ਯਕੀਨ ਜਾਣਿਓ, ਮੈਂ ਇਹ ਕੰਮ ਲਗਾਤਾਰ 3 ਮਹੀਨੇ ਕੀਤਾ। ਜਦੋਂ ਪਹਿਲੇ ਕੁ 7 ਦਿਨ ਕੀਤਾ ਤੇ ਇਸ ਦਾ ਅਸਰ ਨਹੀਂ ਹੋਇਆ। ਇੱਕ ਵਾਰ ਤਾਂ ਮਨ ਡੋਲਿਆ, ਪਰ ਮੈਂ ਮਨ ਦੇ ਵਿੱਚ ਪੱਕਾ ਇਰਾਦਾ ਬਣਾਇਆ ਸੀ ਅਤੇ ਗੁਰੂ 'ਤੇ ਭਰੋਸਾ ਸੀ, ਇਸ ਕਰਕੇ ਉਹ ਮੈਂ ਲਗਾਤਾਰ ਕੰਮ ਕੀਤਾ। ਫਿਰ ਸੱਚਮੁੱਚ ਹੀ ਸਾਡੇ ਪਰਿਵਾਰ ਦੇ ਅੰਦਰ ਬਹੁਤ ਵਧੀਆ ਬਦਲਾਅ ਆ ਗਿਆ। ਕਹਿੰਦੀ ਕਿ ਜਿਹੜੀ ਸਾਡੀ ਰੋਜ਼ ਖਿੱਚ ਖਿੱਚ ਹੁੰਦੀ ਸੀ ਉਹ ਹਟ ਗਈ, ਮਨ ਦਾ ਕਾਲਾਪਨ, ਮਨ ਦਾ ਗੁੱਸਾ ਘੱਟ ਹੋਣਾ ਸ਼ੁਰੂ ਹੋ ਗਿਆ। ਕਹਿੰਦੀ ਕਿ ਮੇਰੇ ਆਪਣੇ ਖੁਦ ਦੇ ਸੁਭਾਅ ਦੇ ਵਿੱਚ ਬਹੁਤ ਵੱਡਾ ਚੇਂਜ ਆਇਆ। ਵੱਡਾ ਚੇਂਜ ਕੀ ਆਇਆ ਕਿ ਪਹਿਲਾਂ ਮੈਂ ਪੂਰਾ ਦਿਨ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਅਤੇ ਸਾਰਾ ਦਿਨ ਕੀ ਕਰਦੀ ਸੀ, ਜਾਂ ਤਾਂ ਮੋਬਾਈਲ 'ਤੇ ਕੁਝ ਨਾ ਕੁਝ ਵੇਖਣਾ ਜਾਂ ਟੀਵੀ ਦੇ ਉੱਪਰ ਸੀਰੀਅਲ ਵੇਖਣ ਦੀ ਬਹੁਤ ਸ਼ੌਕੀਨ ਸਾਂ। ਕਹਿੰਦੀ ਕਿ ਹੁਣ ਮੈਂ ਜਦੋਂ ਦਾ ਗੁਰਬਾਣੀ ਦਾ ਪਾਠ ਕਰਕੇ ਸਾਰੇ ਕੰਮ ਕਰਦੀ ਹਾਂ, ਮੇਰਾ ਗੁਰਬਾਣੀ ਪੜ੍ਹਨ ਨੂੰ, ਸੁਣਨ ਨੂੰ ਦਿਲ ਕਰਨ ਲੱਗਾ। ਕਹਿੰਦੀ ਕਿ ਹੁਣ ਮੈਂ ਜਦੋਂ ਵੀ ਵਿਹਲੀ ਹੁੰਦੀ ਹਾਂ, ਬਹੁਤਾ ਸਮਾਂ ਗੁਰਬਾਣੀ ਸਿਮਰਨ ਪਾਠ ਕਰਨ ਵਿੱਚ ਹੀ ਲੰਘਾ ਦਿੰਦੀ ਹਾਂ। ਇਸ ਤਰ੍ਹਾਂ ਕਰਨ ਦੇ ਨਾਲ ਸੱਚਮੁੱਚ ਸਾਡੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਾਡਾ ਕਾਲਾਪਨ ਦੂਰ ਹੋ ਗਿਆ। ਕਹਿੰਦੀ ਕਿ ਹੁਣ ਅਸੀਂ ਉਹ ਤਿੰਨੋਂ ਜੀਅ ਹਾਂ ਤੇ ਬੜੇ ਹੀ ਪਿਆਰ ਦੇ ਨਾਲ ਰਹਿੰਦੇ ਹਾਂ, ਇੱਕ ਦੂਜੇ ਦੀ ਗੱਲਬਾਤ ਨੂੰ ਸੁਣਦੇ ਹਾਂ। ਤਾਂ ਉਸ ਬੀਬੀ ਨੇ ਜੋ ਵੀ ਜੁਗਤ ਦੱਸੀ ਹੈ ਤੇ ਬਹੁਤੇ ਲੋਕ ਇਹ ਗੱਲਾਂ ਦੂਜਿਆਂ ਦੇ ਨਾਲ ਸਾਂਝੀਆਂ ਕਰਦੇ ਨੇ, ਉਹ ਭੈਣ ਨੇ ਸਾਨੂੰ ਇਹ ਜੁਗਤ ਦੱਸੀ ਤੇ ਇਹ ਕੰਮ ਕੋਈ ਔਖਾ ਨਹੀਂ। ਸਾਧ ਸੰਗਤ ਜੀ, ਪ੍ਰਸ਼ਾਦਾ ਆਪਾਂ ਰੋਜ਼ ਬਣਾਉਂਦੇ ਹਾਂ, ਰੋਟੀ ਰੋਜ਼ ਤਿਆਰ ਕਰਦੇ ਹਾਂ। ਜੇਕਰ ਅਸੀਂ ਵੀ ਖਾਣਾ ਬਣਾਉਣ ਲੱਗਿਆਂ ਗੁਰਬਾਣੀ ਦਾ ਜਾਪ ਕਰੀਏ ਤਾਂ ਸਾਡੇ ਘਰਾਂ ਦੇ ਵਿੱਚ ਵੀ ਬਦਲਾਵ ਆ ਸਕਦਾ ਹੈ। ਨਾਲ ਨਾਲ ਗੁਰਬਾਣੀ ਦਾ ਪਾਠ ਕਰਨਾ ਜਾਂ ਸੁਣਨਾ ਤਾਂ ਦੇਖਣਾ ਸਾਡੀ ਜ਼ਿੰਦਗੀ ਵੀ ਬਦਲਣੀ ਸ਼ੁਰੂ ਹੋ ਜਾਵੇਗੀ। ਤਾਂ ਆਪਾਂ ਨੂੰ ਵੀ ਇਹ ਜੁਗਤ ਅਪਣਾ ਲੈਣੀ ਚਾਹੀਦੀ ਹੈ। ਜਦੋਂ ਵੀ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ ਜਾਂ ਘਰ ਦਾ ਕੋਈ ਵੀ ਕੰਮ ਕਰਨਾ ਹੈ ਤਾਂ ਲਾਗੇ ਗੁਰਬਾਣੀ ਦਾ ਪਾਠ ਜ਼ਰੂਰ ਲਗਾਓ। ਚਾਹੇ ਤੁਸੀਂ ਮੋਬਾਈਲ ਦੇ ਉੱਪਰ ਲਗਾ ਲਓ। ਜੇਕਰ ਤੁਹਾਨੂੰ ਪਾਠ ਕੰਠ ਹੈ ਤਾਂ ਤੁਸੀਂ ਪਾਠ ਨਾਲ ਦੀ ਨਾਲ ਪਾਠ ਕਰਦੇ ਰਹੋ ਤੇ ਨਾਲ ਦੀ ਨਾਲ ਕੰਮ ਕਰੋ। ਤਾਂ ਸੰਗਤ ਜੀ, ਇਹ ਬਹੁਤ ਹੀ ਸੌਖੀ ਜੁਗਤ ਹੈ। ਇਹ ਆਦਤ ਸਾਨੂੰ ਸਭ ਨੂੰ ਪਾਉਣੀ ਚਾਹੀਦੀ ਹੈ। ਇਸ ਆਦਤ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸਾਡੇ ਉੱਤੇ ਕਿਰਪਾ ਜ਼ਰੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।